ਡਾਕਟਰ ਨੇ ਮੂਸੇਵਾਲੇ ਦਾ ਗਾਣਾ ਲਾ ਕੇ ਕੀਤਾ ਬੱਚੇ ਦਾ ਆਪਰੇਸ਼ਨ। ਦਰਅਸਲ ਇੱਕ ਬੱਚਾ ਆਪਣੇ ਪੈਰ ਦਾ ਆਪਰੇਸ਼ਨ ਕਰਵਾਉਣ ਦੇ ਲਈ ਹਸਪਤਾਲ ਆਇਆ ਹੋਇਆ ਸੀ ਤੇ ਡਾਕਟਰ ਨੇ ਸਿੱਧੂ ਮੂਸੇਵਾਲੇ ਦਾ ਗਾਣਾ ਚਲਾ ਕੇ ਇਸ ਤਰ੍ਹਾਂ ਬੱਚੇ ਦਾ ਆਪਰੇਸ਼ਨ ਕੀਤਾ ਕਿ ਬੱਚੇ ਨੂੰ ਆਪਰੇਸ਼ਨ ਦਾ ਪਤਾ ਹੀ ਨਹੀਂ ਲੱਗਿਆ ਤੇ ਬੱਚਾ ਮੂਸੇਵਾਲੇ ਦੇ ਗਾਣੇ ਤੇ ਨੱਚ-ਨੱਚ ਕੇ ਆਪਰੇਸ਼ਨ ਕਰਵਾਉਂਦਾ ਰਿਹਾ।
ਸਰ, ਇਹ ਤਾਂ ਬੜਾ ਅਸੀਂ ਕਾਮਨਲੀ ਯੂਜ਼ ਕਰਦੇ ਆ। ਉਹ ਕੁਦਰਤੀ ਬੱਚਾ ਉਹ ਨੱਚਣ ਲੱਗ ਗਿਆ, ਸਾਨੂੰ ਲੱਗਿਆ ਕਿ ਇਹਨੂੰ ਮੋਟੀਵੇਸ਼ਨ ਆ ਕੋਈ ਹੋਰ ਬੱਚਿਆਂ ਨੂੰ ਜਾਂ ਕਿਸੇ ਹੋਰ ਪੇਸ਼ੈਂਟ ਨੂੰ ਦਿਖਾਣੀ ਹੁੰਦੀ ਆ। ਅਸੀਂ ਉਹਦੀ ਵੀਡੀਓ ਬਣਾ ਲਈ। ਬੇਸਿਕਲੀ ਕੀ ਹੁੰਦਾ, ਬੱਚਾ ਕੋਈ ਵੀ ਆਰਥੋਪੈਡਿਕ ਫ੍ਰੈਕਚਰ ਨਾਲ ਆਉਂਦਾ, ਕੋਈ ਸਰਜਰੀ ਨਾਲ ਆਉਂਦਾ, ਬਹੁਤ ਪੇਨਫੁਲ ਹੁੰਦਾ। ਪੇਨ ਅਸੀਂ ਲੋਕਲ ਐਨਸਥੀਸੀਆ ਨਾਲ ਠੀਕ ਕਰ ਲੈਂਦੇ ਆ, ਪਰ ਜਦੋਂ ਤੱਕ ਜਾਗਦਾ ਬੱਚਾ, ਉਹਨੂੰ ਐ ਲੱਗਦਾ ਰਹਿੰਦਾ ਮੇਰੀ ਲੱਤ ਨਾਲ ਕੁਝ ਕਰ ਰਿਹਾ ਜਾਂ ਮੇਰੇ ਨਾਲ ਕੁਝ ਕਰ ਰਿਹਾ। ਉਹ ਐਂਗਜ਼ਾਇਟੀ ਹੁੰਦੀ ਆ। ਉਹ ਲੱਤ ਵਗੈਰਾ ਮਾਰਦਾ, ਸਾਨੂੰ ਪ੍ਰੋਸੀਜਰ ਕਰਨ ਨਹੀਂ ਦਿੰਦਾ, ਜਾਂ ਪਲਾਸਟਰ ਲਾਣਾ ਜਾਂ ਕੋਈ ਸਰਜਰੀ ਕਰਨੀ ਆ। ਤਾਂ ਫਿਰ ਇਹਨੂੰ ਇੱਕ ਤਰੀਕੇ ਦੀ ਡਾਇਵਰਜਨ ਥੈਰੇਪੀ ਲਗਾ ਲਓ ਕਿ ਅਸੀਂ ਡਾਈਵਰਟ ਕਰ ਦਿੰਦੇ ਆ ਮਾਈਂਡ। ਉਹ ਜਿਹੜੀ ਚੀਜ਼ ਹੁਣ ਉਹਨੂੰ ਪੁੱਛਿਆ ਕਿ ਤੂੰ ਕਿਹੜੇ ਗਾਣੇ ਸੁਣਦਾ? ਕਹਿੰਦਾ ਮੈਂ ਸਿੱਧੂ ਮੂਸੇਵਾਲੇ ਦੇ ਸੁਣਦਾ। ਤੇ ਫਿਰ ਉਹਨੂੰ ਸਿੱਧੂ ਮੂਸੇਵਾਲੇ ਦੇ ਗਾਣੇ ਲੜਕੇ ਨੇ ਲਗਾਤੇ, ਉਹ ਉਹਦੇ ਤੇ ਫਿਰ ਝੂਮਣ ਲੱਗ ਗਿਆ। ਸਾਨੂੰ ਫਿਰ ਪ੍ਰੋਸੀਜਰ ਕਰਨਾ ਸੌਖਾ ਹੋ ਗਿਆ ਤੇ ਹੋਰ ਲੋਕਾਂ ਨੂੰ ਵੀ ਸਾਨੂੰ ਮੋਟੀਵੇਟ ਹੋ ਜਾਂਦਾ ਵੀ ਫਿਰ।
ਠੀਕ ਹੈ ਜੀ, ਮਤਲਬ ਇਹਦੇ ਨਾਲ ਫਿਰ ਜਿਹੜਾ ਬੱਚਾ ਧਿਆਨ ਸੀ ਪੂਰਾ ਡਾਈਵਰਟ ਹੋ ਗਿਆ ਤੇ ਤੁਹਾਡਾ ਜਿਹੜਾ ਆਪਰੇਟ ਸੀ ਉਹ ਸੌਖਾ ਹੋ ਗਿਆ ਜੀ।
ਸੌਖਾ ਹੋ ਗਿਆ। ਹਾਂਜੀ।
ਠੀਕ ਹੈ, ਤੇ ਸਟਾਫ ਨੇ ਵੀ ਪੂਰਾ ਕੋਆਪਰੇਟ ਕੀਤਾ ਜੀ ਇਹਦੇ 'ਚ?
ਸਟਾਫ ਨੂੰ ਪੂਰਾ ਸਮਝਾਇਆ ਕਿ ਬੱਚੇ ਆਂਦਾ ਤਾਂ ਉਹਨੂੰ ਵੀਡੀਓ ਲਾ ਦਿਆ ਕਰੋ। ਜਾਂ ਕੋਈ ਕਹਿੰਦਾ ਵੀ ਸਾਨੂੰ ਛੋਟਾ ਭੀਮ ਦੀ ਵੀਡੀਓ ਲਾ ਦਿਓ, ਕੋਈ ਕਹਿੰਦਾ ਜੀ ਕਾਰਟੂਨ ਦੀ ਲਾ ਦਿਓ, ਕੋਈ ਕਹਿੰਦਾ ਸਿੱਧੂ ਮੂਸੇਵਾਲੇ ਦੇ ਗਾਣੇ ਲਾ ਦਿਓ। ਜਿਹੜਾ ਉਹਨੂੰ ਪਸੰਦ ਆ, ਅਸੀਂ ਉਹ ਲਗਾ ਦਿੰਦੇ।
ਇਹ ਵੀ ਤੁਹਾਡਾ ਇੱਕ ਥੈਰੇਪੀ ਦਾ ਹਿੱਸਾ ਹੈ।
ਹਾਂਜੀ, ਬੱਚਿਆਂ ਦੀ ਥੈਰੇਪੀ ਅਸੀਂ ਕਹੀ ਬੱਚੇ ਦੀ ਟ੍ਰੀਟਮੈਂਟ ਹੋਣੀ ਚਾਹੀਦੀ ਆ। ਉਹ ਪੇਨ ਫ੍ਰੀ ਹੋ ਜਾਵੇ, ਉਹਦੇ ਵਾਸਤੇ ਇੱਕ ਟਰਾਮਾ ਨਹੀਂ ਹੁੰਦਾ। ਨਹੀਂ ਤਾਂ ਬਾਅਦ 'ਚ ਜਾ ਕੇ ਯਾਦ ਕਰਦਾ, ਉਹ ਡਰਦਾ। ਹੁਣ ਮੇਰੇ ਕੋਲ ਆਊਗਾ, ਉਹ ਹਰ ਵਾਰੀ ਡਰੂਗਾ ਕਿ ਹਾਂਜੀ, ਤੁਸੀਂ ਤਾਂ ਡਾਕਟਰ ਸਾਹਿਬ ਨੇ ਮੈਨੂੰ ਬਹੁਤ ਦਰਦ ਕੀਤਾ ਸੀ। ਕਿਤੇ ਉਹਨੂੰ ਲੱਗਦਾ ਕਿ ਹਾਂ, ਡਾਕਟਰ ਸਾਹਿਬ ਮੈਨੂੰ ਚਾਕਲੇਟ ਦੇਣਗੇ ਜਾਂ ਮੈਨੂੰ ਗਾਣਾ ਸੁਣਾ ਦੇਣਗੇ। ਉਹਨੂੰ ਦੁਬਾਰਾ ਲਿਆਉਣਾ ਵੀ ਸੌਖਾ ਹੁੰਦਾ, ਬਾਅਦ 'ਚ ਵੀ ਟ੍ਰੀਟਮੈਂਟ ਸੌਖਾ ਹੋ ਜਾਂਦਾ।
ਠੀਕ ਹੈ।
ਹਾਂਜੀ।